6 ਰੁਪਏ ਦਾ ਆਂਡਾ 2.5 ਲੱਖ 'ਚ ਹੋਇਆ ਨਿਲਾਮ। ਗਰੀਬ ਔਰਤ ਦੇ ਜਨੂੰਨ ਨੇ ਕਰਤਾ ਇਹ ਕਮਾਲ। ਹੁਣ ਕਿੱਥੇ ਆ ਉਹ ਆਂਡਾ, ਸੁਣ ਕੇ ਹੋਵੋਗੇ ਤੁਸੀਂ ਵੀ ਹੈਰਾਨ। ਇਹ ਸੋਨੇ ਦਾ ਆਂਡਾ ਨਹੀਂ ਸੀ, ਸਗੋਂ ਬਾਜ਼ਾਰ ਤੋਂ 6 ਰੁਪਏ ਦੇ ਵਿੱਚ ਖਰੀਦਿਆ ਆਮ ਅੰਡਾ ਸੀ। ਪਰ ਜਿਸ ਜਨੂੰਨ ਦੇ ਨਾਲ ਇੱਕ ਗਰੀਬ ਔਰਤ ਨੇ ਇਸ ਨੂੰ ਦਾਨ ਕੀਤਾ ਹੈ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ ਕਿਸ ਚੀਜ਼ ਦੇ ਲਈ ਇਸ ਨੂੰ ਦਾਨ ਕੀਤਾ। ਉਸ ਦੀ ਕੁੱਲ ਲਾਗਤ ਫਿਰ 2.5 ਲੱਖ ਰੁਪਏ ਤੋਂ ਵੀ ਵੱਧ ਗਈ। ਭਾਰਤ ਪ੍ਰਸ਼ਾਸਿਤ ਕਸ਼ਮੀਰ ਦੇ ਉੱਤਰੀ ਕਸਬੇ ਸੋਪੋਰ ਦੇ ਮਾਲ ਮਾਪਨਪੁਰਾ ਪਿੰਡ ਦੇ ਵਿੱਚ ਕਈ ਮਹੀਨਿਆਂ ਤੋਂ ਮਸਜਿਦ ਬਣਾਈ ਜਾ ਰਹੀ ਹੈ, ਤਾਂ ਇਸ ਦੇ ਲਈ ਜਿਹੜਾ ਇਸ ਔਰਤ ਨੇ ਇੰਨੇ ਜਨੂੰਨ ਦੇ ਨਾਲ ਮਸਜਿਦ ਬਣਾਉਣ ਦੇ ਲਈ ਆਂਡਾ ਦਾਨ ਕੀਤਾ। ਈਦ ਦੇ ਮੌਕੇ ਤੇ ਮਸਜਿਦ ਕਮੇਟੀ ਨੇ ਘਰ ਘਰ ਜਾ ਕੇ ਨਕਦੀ ਅਤੇ ਸਮਾਨ ਦਾ ਦਾਨ ਇਕੱਠਾ ਕਰਨ ਦਾ ਫੈਸਲਾ ਕੀਤਾ। ਲੋਕਾਂ ਨੇ ਨਕਦੀ, ਭਾਂਡੇ, ਮੁਰਗੇ ਅਤੇ ਚੌਲ ਆਦਿ ਦਾਨ ਕੀਤੇ। ਮਸਜਿਦ ਕਮੇਟੀ ਦੇ ਮੈਂਬਰ ਨਸੀਰ ਅਹਿਮਦ ਕਹਿੰਦੇ ਨੇ ਕਿ ਅਸੀਂ ਦਾਨ ਇਕੱਠਾ ਕਰ ਰਹੇ ਸੀ ਜਦੋਂ ਇੱਕ ਛੋਟੇ ਜਿਹੇ ਘਰ ਦੀ ਇੱਕ ਔਰਤ ਸਿਰ ਝੁਕਾ ਕੇ ਹੌਲੀ-ਹੌਲੀ ਮੇਰੇ ਕੋਲ ਆਈ ਅਤੇ ਮੈਨੂੰ ਇੱਕ ਅੰਡਾ ਦਿੱਤਾ ਅਤੇ ਮੈਨੂੰ ਆਪਣੀ ਤਰਫੋਂ ਇਸ ਨੂੰ ਸਵੀਕਾਰ ਕਰਨ ਲਈ ਵੀ ਕਿਹਾ। ਤੇ ਨਸੀਰ ਦਾ ਕਹਿਣਾ ਇਸ ਔਰਤ ਦੇ ਬਾਰੇ ਕਿ ਇਹ ਔਰਤ ਬਹੁਤ ਗਰੀਬ ਹੈ ਅਤੇ ਆਪਣੇ ਇਕਲੌਤੇ ਬੇਟੇ ਦੇ ਨਾਲ ਇੱਕ ਛੋਟੇ ਜਿਹੇ ਟੁੱਟੇ ਭੱਜੇ ਘਰ ਦੇ ਵਿੱਚ ਰਹਿੰਦੀ ਹੈ। ਉਹ ਕਹਿੰਦਾ ਕਿ ਹੋਰ ਚੀਜ਼ਾਂ ਵੇਚਣ ਦੇ ਲਈ ਦਿੱਤੀਆਂ ਗਈਆਂ ਸਨ, ਪਰ ਮੈਨੂੰ ਚਿੰਤਾ ਸੀ ਕਿ ਇਸ ਅੰਡੇ ਦਾ ਕੀ ਕੀਤਾ ਜਾਵੇ। ਨਸੀਰ ਦਾ ਕਹਿਣਾ ਕਿ ਇਹ 6 ਰੁਪਏ ਦਾ ਇੱਕ ਸਾਧਾਰਨ ਜਿਹਾ ਜਿਹੜਾ ਆਂਡਾ ਸੀਗਾ, ਪਰ ਉਸ ਗਰੀਬ ਔਰਤ ਨੇ ਜਿਸ ਜਨੂੰਨ ਦੇ ਨਾਲ ਇਸ ਨੂੰ ਰੱਬ ਦੇ ਰਸਤੇ ਵਿੱਚ ਦਿੱਤਾ, ਉਸ ਨੇ ਇਸ ਨੂੰ ਬਹੁਤ ਹੀ ਕੀਮਤੀ ਬਣਾ ਦਿੱਤਾ। ਨਸੀਰ ਦਾ ਕਹਿਣਾ, ਮੈਂ ਕਮੇਟੀ ਦੇ ਬਾਕੀ ਮੈਂਬਰਸ ਨੂੰ ਸੁਝਾਅ ਦਿੱਤਾ ਕਿ ਆਂਡਿਆਂ ਦੀ ਬੋਲੀ ਲਗਾਈ ਜਾਵੇ ਅਤੇ 3 ਦਿਨਾਂ ਤੱਕ ਆਂਡੇ ਵੇਚਣ ਤੋਂ ਬਾਅਦ ਵਾਪਸ ਲੈ ਲਏ ਜਾਣ। ਔਰਤ ਦੀ ਪਛਾਣ ਦੱਸੇ ਬਿਨਾਂ ਨਸੀਰ ਨੇ ਮਸਜਿਦ ਦੇ ਵਿੱਚ ਐਲਾਨ ਕੀਤਾ ਕਿ ਇਹ ਅੰਡਾ ਨਿਲਾਮ ਕੀਤਾ ਜਾ ਰਿਹਾ ਤੇ ਉਸਨੇ ਆਪਣੀ ਜੇਬ ਦੇ ਵਿੱਚੋਂ ਇਸ ਲਈ 10 ਰੁਪਏ ਦੀ ਜਿਹੜੀ ਆ ਬੋਲੀ ਲਗਾਈ। ਨਸੀਰ ਮੁਤਾਬਕ ਪਹਿਲਾਂ 10,000 ਰੁਪਏ ਦੀ ਕੀਮਤ ਸੀ ਅਤੇ ਫਿਰ ਆਂਡੇ ਦੀ ਕੀਮਤ ਵੱਧਦੀ ਰਹੀ। ਪਿੰਡ ਦੇ ਸਾਬਕਾ ਸਰਪੰਚ ਕਹਿੰਦੇ ਨੇ ਕਿ 250 ਲੋਕਾਂ ਨੇ ਇਸ ਪਿੰਡ ਦੇ ਵਿੱਚ ਕੋਈ ਵੱਡੀ ਜਾਮਾ ਮਸਜਿਦ ਨਹੀਂ ਸੀਗੀ, ਤਾਂ ਇਸ ਲਈ ਜਾਮਾ ਮਸਜਿਦ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਸੀ, ਪਰ ਫੰਡ ਨਾ ਹੋਣ ਕਾਰਨ ਛੱਤ ਤੱਕ ਪਹੁੰਚਣ ਤੋਂ ਬਾਅਦ ਕੰਮ ਰੁਕ ਗਿਆ। ਉਹ ਕਹਿੰਦੇ ਨੇ ਕਿ ਸਾਨੂੰ ਨਹੀਂ ਪਤਾ ਸੀ ਕਿ ਸਾਨੂੰ ਸਿਰਫ ਇੱਕ ਅੰਡੇ ਤੋਂ 2.5 ਲੱਖ ਰੁਪਏ ਮਿਲਣਗੇ। ਮਸਜਿਦ ਦੀ ਪ੍ਰਬੰਧ ਕਮੇਟੀ ਨੇ ਫੈਸਲਾ ਲਿਆ ਕਿ ਆਂਡੇ ਦੀ ਬੋਲੀ ਸਿਰਫ 3 ਦਿਨ ਦੇ ਲਈ ਹੋਵੇਗੀ। ਨਸੀਰ ਅਹਿਮਦ ਦਾ ਕਹਿਣਾ ਹੈ ਕਿ 2 ਦਿਨ ਤੱਕ ਲੋਕਾਂ ਨੇ ਆਂਡੇ ਸਿਰਫ 10, 20, 30 ਅਤੇ 50,000 ਰੁਪਏ ਦੀ ਬੋਲੀ ਲਗਾਈ ਸੀ ਅਤੇ ਹਰ ਵਾਰ ਅੰਡਾ ਵਾਪਸ ਕਰ ਦਿੱਤਾ ਗਿਆ ਸੀ। ਫਿਰ ਐਲਾਨ ਕੀਤਾ ਗਿਆ ਕਿ ਆਖਰੀ ਦਿਨ ਸ਼ਾਮ 7 ਵਜੇ ਬੋਲੀ ਬੰਦ ਹੋ ਜਾਵੇਗੀ ਅਤੇ ਆਖਰੀ ਬੋਲੀ ਦੇਣ ਵਾਲੇ ਨੂੰ ਆਂਡਾ ਦਿੱਤਾ ਜਾਵੇਗਾ। ਸੋਪੋਰ ਦੇ ਨੌਜਵਾਨ ਕਾਰੋਬਾਰੀ ਦਾਨਿਸ਼ ਹਮੀਦ ਵੀ ਇਸ ਬੋਲੀ ਵਿੱਚ ਸ਼ਾਮਲ ਸਨ। ਜਦੋਂ 54,000 ਰੁਪਏ ਦੀ ਬੋਲੀ ਦੋ ਵਾਰ ਐਲਾਨੀ ਗਈ ਤਾਂ ਪਿਛਲੀ ਕਤਾਰ ਦੇ ਵਿੱਚ ਬੈਠੇ ਦਾਨਿਸ਼ ਨੇ ਉੱਚੀ ਆਵਾਜ਼ ਦੇ ਵਿੱਚ ਕਿਹਾ 70,000। ਇਸ ਤਰ੍ਹਾਂ ਇਹ ਆਂਡਾ ਕੁੱਲ 2,26,350 ਰੁਪਏ ਦਾ ਨਗਦ ਦਾਨ ਇਕੱਠਾ ਕਰ ਸਕਿਆ ਤੇ ਦਾਨਿਸ਼ ਨੇ ਇੱਕ ਮੀਡੀਆ ਆਰਗੇਨਾਈਜੇਸ਼ਨ ਨੂੰ ਦੱਸਿਆ ਕਿ ਹਾਲਾਂਕਿ ਸਾਨੂੰ ਇਹ ਨਹੀਂ ਦੱਸਿਆ ਗਿਆ ਸੀ ਕਿ ਇਹ ਆਂਡਾ ਕਿਸਨੇ ਦਾਨ ਕੀਤਾ ਸੀ, ਪਰ ਅਸੀਂ ਸਾਰੇ ਜਾਣਦੇ ਸੀ ਕਿ ਕਿਸੇ ਗਰੀਬ ਔਰਤ ਨੇ ਆਂਡਾ ਦਾਨ ਕਰਕੇ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਸੀ। ਉਸ ਔਰਤ ਨੇ ਅਮੀਰ ਲੋਕਾਂ ਨੂੰ ਖੁੱਲੇ ਦਿਲ ਦੇ ਨਾਲ ਦਾਨ ਕਰਨ ਲਈ ਪ੍ਰੇਰਿਤ ਕੀਤਾ। ਉਹ ਕਹਿੰਦੇ ਨੇ ਕਿ ਜਦੋਂ ਮੈਂ 70,000 ਰੁਪਏ ਦੇ ਵਿੱਚ ਆਂਡਾ ਖਰੀਦਿਆ ਸੀ, ਉਸ ਸਮੇਂ ਮੇਰੀ ਸੋਚ ਵੀ ਇਹੀ ਸੀ। ਨਸੀਰ ਦਾ ਕਹਿਣਾ ਹੈ ਕਿ ਹੁਣ ਉਹ ਆਂਡਾ ਮਾਮੂਲੀ ਨਹੀਂ ਰਿਹਾ, ਸਗੋਂ ਪ੍ਰਤੀਕਾਤਮਕ ਮਹੱਤਵ ਰੱਖਦਾ ਹੈ। ਉਹ ਕਹਿੰਦਾ ਹੈ ਕਿ ਮੈਂ ਇਸ ਆਂਡੇ ਨੂੰ ਸੁਰੱਖਿਅਤ ਰੱਖਣ ਦੇ ਲਈ ਪ੍ਰਬੰਧ ਕਰ ਰਿਹਾ ਹਾਂ ਅਤੇ ਇਸ ਦੇ ਲਈ ਇੱਕ ਵਧੀਆ ਫਰੇਮ ਬਣਾ ਰਿਹਾ, ਜਿਸ ਦੇ ਵਿੱਚ ਮੈਂ ਇਸ ਨੂੰ ਸੁਰੱਖਿਅਤ ਰੱਖਾਂਗਾ। ਨਸੀਰ ਚਾਹੁੰਦਾ ਹੈ ਕਿ ਇਹ ਅੰਡਾ ਉਸ ਦੇ ਲਈ, ਉਸ ਦੇ ਪਰਿਵਾਰ ਦੇ ਲਈ ਤੇ ਹਰ ਉਸ ਵਿਅਕਤੀ ਦੇ ਲਈ ਯਾਦ ਰਹੇ ਜੋ ਇਹ ਦੇਖਦਾ ਹੈ ਕਿ ਕਿਵੇਂ ਇੱਕ ਔਰਤ ਨੇ ਇਸ ਦੀ ਕੀਮਤ ਬਾਰੇ ਸੋਚੇ ਬਿਨਾਂ ਰੱਬ ਦੇ ਨਾਮ ਤੇ ਅੰਡਾ ਦਿੱਤਾ। ਉਹ ਕਹਿੰਦਾ ਹੈ ਕਿ ਮੈਂ ਸਮਝਦਾ ਕਿ ਸੱਚੀਆਂ ਭਾਵਨਾਵਾਂ ਦੀ ਕੋਈ ਕੀਮਤ ਨਹੀਂ ਹੁੰਦੀ, ਇਸ ਲਈ ਇਹ ਅੰਡਾ ਸਾਡੇ ਘਰ ਹਮੇਸ਼ਾ ਸੁਰੱਖਿਅਤ ਰਹੇਗਾ।